ਫੁੱਲ ਜਾਂਦੇ। ਉਹ ਹੇਠੋਂ ਫੁੱਲੀਆਂ ਤਲੀਆਂ ਰੂਪ ਕੁਮਾਰੀ ਦਾ, ਖੰਡ ਮਿਸਰੀ ਦੀਆਂ ਡਲੀਆਂ ਰੂਪ ਕੁਮਾਰੀ ਦਾ, ਖੰਡ ਮਿਸਰੀ ਦੀਆਂ ਡਲੀਆਂ ਰੂਪ ਕੁਮਾਰੀ ਦਾ, ਖੰਡ ਮਿਸਰੀ ਦੀਆਂ ਡਲੀਆਂ ਰੂਪ ਕੁਮਾਰੀ ਦਾ। ਬੋਲੀ ਚੱਕ ਲਿਆ ਕਰੋ।
ਧੀ ਨਾਲ ਵਿਆਹ ਨਾ ਕਰਾਉਂਦੇ, ਵਿਆਹ ਕੇ ਲਿਆਉਂਦੇ ਪਰੀਆਂ, ਵੇਲਾਂ ਧਰਮ ਦੀਆਂ, ਵਿੱਚ ਦਰਗਾਹ ਦੇ ਹਰੀਆਂ ਵੇਲਾਂ ਧਰਮ ਦੀਆਂ, ਹਰੀਆਂ ਵੇਲਾਂ ਧਰਮ ਦੀਆਂ, ਵਿੱਚ ਦਰਗਾਹ ਦੇ। ਚੱਲਦਾ ਨਸੇ ਪੁੰਨ ਦੇ ਲੈਂਦੇ ਫੇਰੇ, ਕਰਦੀ ਬੇਨਤੀਆਂ, ਆ ਸੱਜਣਾ ਕਰ ਮੇਰੇ ਘਰ ਦੀ ਬੇਨਤੀਆਂ, ਸੱਜਣਾ ਕਰ ਮੇਰੇ ਘਰ ਦੀ ਬੇਨਤੀਆਂ, ਸੱਜਣਾ ਕਰ ਮੇਰੇ ਘਰ ਦੀ ਬੇਨਤੀਆਂ। ਨੀ ਆਨਾ ਨਾ ਡਰਦਾ ਨਿਰਖ ਨੀ ਬਾਟਣਾ ਨੀ ਅੱਖ ਤੇਰੀ ਗਜ਼ਬ ਕਰੇ, ਤਾਈ ਨੀ ਨੇਪਰੇ ਚੜ੍ਹਨਾ ਨੀ ਅੱਖ ਤੇਰੀ ਗਜ਼ਬ ਕਰੇ, ਤਾਈ ਨੀ ਨੇਪਰੇ ਚੜ੍ਹਨਾ ਨੀ ਅੱਖ ਤੇਰੀ ਗਜ਼ਬ ਕਰੇ, ਤਾਈ ਨੀ ਨੇਪਰੇ ਚੜ੍ਹਨਾ ਨੀ ਅੱਖ ਤੇਰੀ ਗਜ਼ਬ ਕਰੇ।
ਨੱਚ ਲਓ, ਨੱਚ ਲਓ, ਨੱਚ ਲਓ। ਬੱਲੇ ਘੜਾ ਮੈਂ ਚੱਕ ਵੀ ਲਿਆ ਮੇਰੇ ਮਨ ਚੰਦਰੀ ਦਾ, ਉਹ ਮੇਰੇ ਮਨ ਚੰਦਰੀ ਦਾ ਡੋਲੇ ਬਣਦਾ ਸੀਰਨੀਆਂ, ਭੌਰ ਬਰਾਬਰ ਬੋਲੇ ਬਣਦਾ ਸੀਰਨੀਆਂ, ਭੌਰ ਬਰਾਬਰ ਬੋਲੇ ਬਣਦਾ ਸੀਰਨੀਆਂ।
ਉੱਚੇ ਟਿੱਬੇ ਮੈਂ ਝਾਂਜਰ ਧੋਂਦੀ, ਝਾਂਜਰ ਨਿਕਲੀ ਚਿੱਟੀ ਚਿੱਟੀ।
ਮੈਂ ਗਈ ਸੀ ਮੇਲੇ, ਝੁੱਡੂ ਮਗਰੇ ਮਗਰੇ ਆ ਗਿਆ। ਮੈਂ ਖਾਧੀਆਂ ਖਿੱਲਾਂ, ਝੁੱਡੂ ਗੋਲ ਗੱਪੇ ਖਾ ਗਿਆ। ਮੈਂ ਖਾਧੀਆਂ ਖਿੱਲਾਂ, ਝੁੱਡੂ ਗੋਲ ਗੱਪੇ ਖਾ ਗਿਆ। ਨੀ ਫੇਰ ਕੀ ਹੋਇਆ? ਹੋਣਾ ਕੀ ਸੀ, ਅੜ ਗਿਆ ਨੀ ਗੋਲ ਗੱਪਾ।
ਸੰਗ ਵਿੱਚ ਅੜ ਗਿਆ ਨੀ ਗੋਲ ਗੱਪਾ। ਤਾਲੀਆਂ ਚੱਕ ਦੇ ਫੱਟੇ ਪੁੱਤ।
ਸਮੋਸੇ ਵੇਚਦਾ ਨੀ, ਬੜਾ ਅੱਡੇ ਤੇ ਸਮੋਸੇ ਵੇਚਦਾ ਨੀ, ਨਾਲੇ ਟਿੱਕੀਆਂ ਪਕੌੜੇ ਵੇਚਦਾ ਨੀ, ਨਾਲੇ ਟਿੱਕੀਆਂ ਪਕੌੜੇ ਵੇਚਦਾ ਨੀ। ਪੱਖੀਆਂ ਵੇ ਮੈਨੂੰ ਏਸੀ ਦੀ ਲੋੜ ਐ, ਛੱਡ ਪੱਖੀਆਂ ਵੇ ਮੈਨੂੰ ਏਸੀ ਦੀ ਲੋੜ ਐ, ਛੱਡ ਪੱਖੀਆਂ ਵੇ ਮੈਨੂੰ ਏਸੀ ਦੀ ਲੋੜ ਐ।
ਕਹਿਣਾ ਬਾਈ ਵੀਰ ਭਾਈਆਂ ਨਾਲੋਂ ਨੇ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ, ਭਾਈਆਂ ਨਾਲੋਂ ਨੇ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ।
ਤਾਂ ਹੋ ਰਿਹਾ ਹੈ ਨਾ, ਜਿਵੇਂ ਕਿ ਆਪਣਾ ਜਿਹੜਾ ਕਲਚਰ ਹੈ, ਮਾਡਰਨ ਕਲਚਰ ਵੱਲ ਜਾ ਰਹੇ ਹਾਂ, ਜਿਹੜਾ ਆਪਣਾ ਪੰਜਾਬੀ ਸੱਭਿਆਚਾਰ ਹੈ, ਪਿਛਲਾ ਆਪਣਾ ਹੈ ਨਾ, ਉਹ ਭੁੱਲਦੇ ਜਾ ਰਹੇ ਹਾਂ। ਪਰ ਜਿਹੜਾ ਅੱਜ ਦਾ ਜਿਹੜਾ ਮਾਹੌਲ ਹੈ, ਬਹੁਤ ਹੀ ਵਧੀਆ ਲੱਗਿਆ ਤੇ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਤਰ੍ਹਾਂ ਦੇ ਜਿਹੜੇ ਇਵੈਂਟਸ ਨੇ, ਉਹ ਜ਼ਰੂਰ ਕਰਵਾਉਣੇ ਚਾਹੀਦੇ ਹਨ। ਤੇ ਜਿਹੜੇ ਮਤਲਬ ਬੁੜੀਆਂ ਜਿਹੜੀਆਂ ਹੁੰਦੀਆਂ ਨੇ, ਆਪਾਂ ਸਾਰੀਆਂ ਲੇਡੀਜ਼ ਨੂੰ ਆਪਾਂ ਦੇਖਦੇ ਹੀ ਹਾਂ ਵੀ ਸਿਰਫ ਘਰਾਂ ਦੇ ਕੰਮਾਂ ਵਿੱਚ ਜਾਂ ਆਪਣੇ ਵਰਕ ਦੇ ਤੇ ਹੀ ਲੱਗੀ ਰਹਿੰਦੀਆਂ ਨੇ, ਹੈ ਨਾ। ਜਦੋਂ ਇਸ ਤਰ੍ਹਾਂ ਦਾ ਮਾਹੌਲ ਹੁੰਦਾ ਕੋਈ ਨਾ, ਜਿਵੇਂ ਇਵੈਂਟਸ ਆਪਾਂ ਕਰਵਾਉਂਦੇ ਲੇਡੀਜ਼ ਦੇ, ਹੈ ਨਾ, ਕੋਈ ਹੁੱਲੜਬਾਜ਼ੀ ਨਹੀਂ ਹੈਗੀ ਉਰੇ ਨਾ, ਬਹੁਤ ਹੀ ਸ਼ਾਂਤੀਪੂਰਵਕ, ਬਹੁਤ ਹੀ ਪਿਆਰ ਤੇ ਮੁਹੱਬਤ ਨਾਲ ਇਹ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ ਹੈ।
ਤੇ ਇਹ ਬਹੁਤ ਚੰਗਾ ਲੱਗਦਾ, ਇੱਕ ਖੁਸ਼ੀ ਦੀ ਲਹਿਰ ਆ। ਜਿਹੜੀ ਇੱਕ ਥਕਾਵਟ ਹੋ ਜਾਂਦੀ ਲੇਡੀਜ਼ ਨੂੰ ਨਾ, ਵੀ ਉਹਨਾਂ ਨੂੰ ਸਾਰਾ ਦਿਨ ਕੰਮ, ਸੁਬਾਹ ਤੋਂ ਲੈ ਕੇ ਸ਼ਾਮ ਤੱਕ ਕੰਮ 'ਚ ਹੀ ਲੱਗੀ ਰਹਿੰਦੀ, ਕਿਤੇ ਜਾਂਦੀ ਨਹੀਂ ਵਿਚਾਰੇ, ਕੰਮ ਤੋਂ ਘਰ, ਘਰ ਤੋਂ ਕੰਮ ਨਾ। ਵੀ ਇਹੀ ਹੁੰਦਾ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਤਿਉਹਾਰ ਹੈ, ਇਹ ਮਨਾ ਕੇ ਉਹਨਾਂ ਨੂੰ ਦਿਲੋਂ ਖੁਸ਼ੀ ਹੁੰਦੀ ਹੈ, ਜਿਹੜੀ ਥਕਾਵਟ ਹੁੰਦੀ ਹੈ ਉਹ ਦੂਰ ਹੋ ਜਾਂਦੀ ਹੈ। ਮਤਲਬ ਬਹੁਤ ਉਹਨਾਂ ਨੂੰ ਇੱਕ ਮਤਲਬ ਨਵਾਂ ਜਿਹੜਾ ਨਵੀਂ ਸ਼ੁਰੂਆਤ ਜਿਹੜੀ ਹੁੰਦੀ ਹੈ, ਉਹ ਐਵੇਂ ਲੱਗਦੀ ਹੈ ਕਿ ਨਵੀਂ ਸ਼ੁਰੂਆਤ ਹੋ ਰਹੀ ਹੈ।
ਬੱਚਿਆਂ ਨੂੰ ਵੀ ਪਤਾ ਲੱਗਦਾ ਆਪਣੇ ਸੱਭਿਆਚਾਰ ਵਾਸਤੇ ਜਿਵੇਂ
ਹਾਂਜੀ ਹਾਂ, ਬੱਚਿਆਂ ਨੂੰ ਜਿਵੇਂ ਛੋਟੇ ਬੱਚੇ ਨੂੰ ਜੇ ਪਤਾ ਲੱਗੂ ਤਾਂ ਹੀ ਉਹ ਅੱਗੇ ਅੱਗੇ ਵਧਾਉਣਗੇ ਨਾ। ਜੇ ਆਪਾਂ ਇਹ ਕਰਾਵਾਂਗੇ ਨਹੀਂ, ਬੱਚਿਆਂ ਨੂੰ ਸ਼ਾਮਿਲ ਨਹੀਂ ਕਰਾਂਗੇ, ਫਿਰ ਤਾਂ ਉਹਨਾਂ ਨੂੰ ਪਤਾ ਨਹੀਂ ਲੱਗਣਾ ਹੈਗਾ ਵੀ ਆਪਾਂ ਜਿਹੜੇ ਬੜੇ ਸਿਰਫ ਉਹੀ ਕਰ ਲੈਂਦੇ ਆ ਨਾ। ਤਾਂ ਬੱਚਿਆਂ ਨੂੰ ਵੀ ਇਹਦੇ ਇਵੈਂਟ ਦੇ ਵਿੱਚ ਨਾ ਸ਼ਾਮਿਲ ਜ਼ਰੂਰ ਕਰਨਾ ਚਾਹੀਦਾ। ਤੇ ਉਰੇ ਉਹ ਸਾਰਾ ਕੁਝ ਹੀ ਹੋ ਰਿਹਾ ਵੀ ਬੱਚੇ ਵੀ ਆ, ਬੁੜੇ ਵੀ ਆ ਨਾ, ਸਾਰੇ ਨੇ, ਸਾਰੇ ਨੇ। ਤਾਂ ਬਹੁਤ ਅੱਛਾ ਲੱਗਿਆ, ਬਹੁਤ ਵਧੀਆ ਹੈ।
ਪੀਂਘਾਂ ਵੀ ਝੂਟੀਆਂ ਨੇ ਤੇ ਇੱਥੇ ਕੀ ਚਰਖਾ ਵਗੈਰਾ ਵੀ?
ਹਾਂਜੀ, ਚਰਖਾ ਵਗੈਰਾ ਜਿਹੜਾ ਆਪਣੇ ਪੁਰਾਣੇ ਸੀਗੇ ਰੀਤੀ ਰਿਵਾਜ ਜਿਹੜੇ ਕਰਦੇ ਸੀ, ਉਹ ਸਾਰਾ ਅੰਦਰ ਰਿਮਾਈਂਡ ਕਰਵਾ ਰਹੇ ਇੱਕ ਵਾਰ ਤਰੀਕੇ ਦੇ ਨਾਲ ਹਨਾ, ਵੀ ਆਪਣਾ ਜਿਹੜਾ ਵਿਰਸਾ ਭੁੱਲ ਨਾ ਜਾਣ ਬੱਚੇ। ਆਪਾਂ ਦਿਖਾ ਰਹੇ ਵੀ ਇਹ ਚਰਖਾ ਕੱਤਦੀਆਂ ਹੁੰਦੀਆਂ ਸੀ ਜਾਂ ਪੀਂਘਾਂ ਝੂਟਦੀਆਂ ਹੁੰਦੀਆਂ ਸੀ, ਵੀ ਤੁਸੀਂ ਵੀ ਆਪਣਾ ਜਿਹੜਾ ਮਨੋਰੰਜਨ ਐਵੇਂ ਕਰਦੇ ਰਹਿਣਾ, ਮਤਲਬ ਕਿਸੇ ਵੀ ਹੁੱਲੜਬਾਜ਼ੀ ਦੇ ਵਿੱਚ ਨਹੀਂ ਆਉਣਾ ਹੈਗਾ, ਆਪਣੇ ਬਹੁਤ ਹੀ ਪਿਆਰ ਤੇ ਸ਼ਾਂਤਪੂਰਵਕ ਤਰੀਕੇ ਨਾਲ ਆਪਣਾ ਜਿਹੜਾ ਮਨੋਰੰਜਨ ਉਹ ਕਰਦੇ ਰਹਿਣਾ ਚਾਹੀਦਾ।
ਜਿਹੜੀਆਂ ਆਈਆਂ ਨੇ।
ਸਾਡੇ ਬਾਗੜੀਆਂ ਵਿੱਚ ਤੀਆਂ ਦਾ ਤਿਉਹਾਰ ਬਹੁਤ ਵਧੀਆ ਮਨਾਇਆ ਗਿਆ ਹੈ। ਸਾਰੀਆਂ ਕੁੜੀਆਂ ਤੇ ਬਹੂਆਂ ਸਾਰੇ ਇਕੱਠੇ ਹੋ ਕੇ ਅਸੀਂ ਰਲ ਮਿਲ ਕੇ ਤੀਆਂ ਦਾ ਸ਼ਗਨ ਕਰ ਰਹੇ ਹਾਂ ਬਾਗੜੀਆਂ।
ਕਿੰਨੀ ਖੁਸ਼ੀ ਹੈ?
ਬਹੁਤ ਬਹੁਤ ਖੁਸ਼ੀ ਹੈ ਸਾਨੂੰ, ਬਹੁਤ ਜ਼ਿਆਦਾ।
ਆਏ ਨੇ ਜਿਹੜੀਆਂ ਲੇਡੀਜ਼ ਆਈਆਂ?
ਕੋਈ ਨਾਭੇ ਤੋਂ ਆਏ ਨੇ, ਕੋਈ ਮਲੇਰਕੋਟਲੇ ਤੋਂ ਆਏ ਨੇ, ਕੋਈ ਆਏ ਨੇ ਆਪਣੇ ਸਮਾਣੇ ਤੋਂ ਆਏ ਨੇਗੇ, ਕੋਈ ਕੰਗਣਵਾਲ ਤੋਂ ਆਏ ਨੇਗੇ, ਦੂਰੋਂ ਦੂਰੋਂ ਆਏ ਨੇ।
ਸਾਰੇ ਪਿੰਡ ਦੀਆਂ ਕੁੜੀਆਂ?
ਸਾਰੇ ਪਿੰਡ ਦੀਆਂ ਕੁੜੀਆਂ ਤੇ ਬਹੂਆਂ ਸਾਰੇ ਇਕੱਠੇ ਹੋ ਕੇ ਰਲ ਮਿਲ ਕੇ ਤਿਉਹਾਰ ਮਨਾ ਰਹੇ ਨੇ।
ਲੱਗਦਾ ਵੀ ਇਹੋ ਜਿਹੇ ਅਲੋਪ ਹੋ ਰਹੇ ਨੇ, ਅਲੋਪ ਹੋ ਰਹੇ ਨੇ, ਇਹੋ ਜਿਹੇ ਸਾਰੇ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ ਮਨਾਉਣੇ ਚਾਹੀਦੇ ਨੇ ਤਿਉਹਾਰ।
ਹਾਂਜੀ, ਸਾਰੇ ਪਿੰਡਾਂ ਔਰ ਸ਼ਹਿਰਾਂ ਦੇ ਵਿੱਚ ਇਸ ਤਰ੍ਹਾਂ ਤਿਉਹਾਰ ਮਨਾਉਣਾ ਚਾਹੀਦਾ।
ਅੱਜ ਬਾਗੜੀਆਂ ਦੇ ਵਿੱਚ ਤੀਆਂ ਦਾ ਫੰਕਸ਼ਨ ਮਨਾਇਆ ਜਾ ਰਿਹਾ ਤੇ ਸਾਨੂੰ ਬਹੁਤ ਖੁਸ਼ੀ ਹੋਈ। ਇਹ ਤਿਉਹਾਰ ਹਰੇਕ ਪਿੰਡ ਸ਼ਹਿਰ ਦੇ ਵਿੱਚ ਮਨਾਉਣਾ ਚਾਹੀਦਾ ਹੈ।
ਕਿੰਨਾ
ਅਸੀਂ ਬਹੁਤ ਖੁਸ਼ ਹਾਂ ਜੀ।
ਬੜਾ ਗਿੱਧਾ ਪਾਇਆ, ਬੋਲੀਆਂ ਪਾਈਆਂ?
ਹਾਂਜੀ।
ਹੋਰ ਵੀ ਮਾਤਾਵਾਂ ਨੂੰ ਤੁਸੀਂ ਇਸ ਤਰ੍ਹਾਂ ਦੀਆਂ ਬੋਲੀਆਂ ਸੁਣੀਆਂ ਜਿਹੜੀਆਂ ਅੱਜ ਤੱਕ ਨਹੀਂ ਸੁਣੀਆਂ ਹੋਣਗੀਆਂ?
ਹਾਂਜੀ, ਨਵੇਂ ਨਵੇਂ ਬੋਲੀਆਂ ਸਿੱਖਣ ਨੂੰ ਮਿਲਦੀਆਂ ਨੇ, ਇੱਕ ਨੱਚਣ ਦਾ ਮਾਹੌਲ ਬਣ ਜਾਂਦਾ ਆ।
ਹਾਂਜੀ।
ਬਾਹਲਾ ਪੁੱਤ ਪਿਆਰ ਮੁਹੱਬਤ ਆ ਸਾਡੀ ਸਾਰੀ ਗਲੀ ਦਾ, ਇੰਨਾ ਪਿਆਰ ਆ, ਅਸੀਂ ਕਿੱਦਾਂ ਦੇ ਕਹਿੰਦੇ ਵੀ ਆਹ ਕੰਮ ਕਰਾਉਣਾ, ਹੋ ਗਿਆ, ਇਹ ਹੋ ਗਿਆ।
ਪਹਿਲਾਂ ਕਿਵੇਂ ਮਨਾਉਂਦੇ ਸੀਗੇ ਵੀ ਹੁਣ ਉਸੇ ਤਰ੍ਹਾਂ ਮਨਾਈ ਜਾਂਦੀ ਹੈ?
ਹਾਂ, ਉੱਕਣੀ ਪੁੱਤ, ਹਾਂ, ਵੀ ਅੱਗੇ ਡੀਜੇ ਨਹੀਂ ਤੇ ਲਾਉਂਦੇ, ਹੁਣ ਇਹ ਲਾ ਲਏ। ਹਾਂ।
ਅੱਗੇ ਕੀ ਕੀ ਹੁੰਦਾ ਸੀਗਾ ਪਹਿਲਾਂ?
ਪਹਿਲਾਂ ਊਂ ਕੁੜੀਆਂ ਗਿੱਧਾ ਪਾਉਂਦੀਆਂ ਤੇ ਪੁੱਤ, ਸਹੁਰੇ ਤੋਂ ਆਉਂਦੀਆਂ ਤੇ ਊਂ ਹੀ ਗਿੱਧਾ ਪਾਉਂਦੀਆਂ ਤੇ, ਅੱਗੇ ਇਹੋ ਜਿਹਾ ਕੁਛ ਨਹੀਂ ਸੀ। ਹੁਣ ਬਾਹਲਾ ਵਧੀਆ ਹੁੰਦਾ। ਹਾਂ, ਬਾਹਲਾ ਵਧੀਆ ਪ੍ਰੋਗਰਾਮ ਕਰਿਆ।
ਸਾਰੀਆਂ ਕੁੜੀਆਂ ਇਕੱਠੀਆਂ ਹੁੰਦੀਆਂ ਨੇ?
ਹਾਂ, ਸਾਰਾ ਪਿਆਰ ਮੁਹੱਬਤ ਆ ਪੁੱਤ, ਸਾਰੀ ਗਲੀ ਸਾਡੀ ਤਾਂ ਇੰਨੀ ਵਧੀਆ, ਕੋਈ ਤੂੰ ਛੱਡ ਦੇ।
ਗਲੀ ਨਹੀਂ ਬੇਬੇ, ਪਿੰਡ ਕਾ ਹੈ।
ਹੋਰ ਬਾਹਲਾ ਵਧੀਆ ਭਾਈ ਸਾਡਾ।
ਭਾਈ ਸਾਨੂੰ ਤਾਂ ਜਿੱਦਣ ਦੇ ਵੀ ਕਿੰਨੇ ਦਿਨ ਦਾ ਸੀ ਉਪਰਾਲਾ ਦੇ ਵੀ ਤੀਆਂ ਲੱਗਣੀਆਂ ਹੀ ਲੱਗਣੀਆਂ, ਇੰਨਾ ਜ਼ਿਆਦਾ ਸ਼ੌਕ ਸੀ ਮਨ ਵਿੱਚ, ਪਰ ਪੂਰਾ ਹੋ ਗਿਆ।
ਕੁੜੀਆਂ ਕਤਰੀਆਂ ਆਈਆਂ ਨੇ ਬੇਬੇ?
ਹਾਂਜੀ, ਕੁੜੀਆਂ ਕਤਰੀਆਂ ਵੀ ਬੁਲਾਈਆਂ ਸਾਰੀਆਂ ਰਿਸ਼ਤੇਦਾਰਾਂ ਨੂੰ, ਜਿੰਨੀਆਂ ਵੀ ਹੈਗੇ, ਸਾਰੀ ਬੀਬੀਆਂ ਨੂੰ ਕਹਿ ਦਿੰਦੇ ਵੀ ਆਪਣੇ ਆਪਣੇ ਕੁੜੀਆਂ ਬੁਲਾ ਲਓ।
ਲੱਗਦਾ ਵੀ ਗਿਲਾ ਸ਼ਿਕਵਾ ਵੀ ਜੇ ਕਿਸੇ ਨੂੰ ਹੁੰਦਾ, ਇਹੋ ਜਿਹੀਆਂ ਚੀਜ਼ਾਂ 'ਚ ਸਾਂਝੇ ਨੱਚਦੇ ਟੱਪਦੇ ਆ ਤਾਂ
ਇਹ ਸਾਰਾ ਖੁਸ਼ ਆ ਜਾਂਦਾ ਮਨ ਜੀ, ਸਭ ਚੱਕੇ ਜਾਂਦੇ ਗਿਲੇ ਸ਼ਿਕਵੇ, ਕੁਛ ਨਹੀਂ ਰਹਿੰਦਾ।
ਹਾਂ, ਸਭ ਠੀਕ ਠਾਕ ਐਨ, ਬਹੁਤ ਖੁਸ਼ੀ ਨਾਲ ਤਿਉਹਾਰ ਮਨਾਉਂਦੇ ਆ। ਬਹੁਤ ਸੋਹਣਾ ਕਈ ਦਿਨ ਦਾ ਹੋਇਆ ਤਾਂ ਚਲੋ ਅੱਜ ਪੂਰਾ ਹੋ ਗਿਆ, ਚੱਲ ਕੱਲ੍ਹ ਨੂੰ ਸਮਾਪਤੀ ਹੋ ਜੂਗੀ।
ਹੋਰ ਨੂੰ ਵੀ ਮਨਾਉਣਾ ਚਾਹੀਦਾ।
ਹਾਂਜੀ ਹਾਂ, ਸਭ ਨੂੰ ਮਨਾਉਣਾ ਚਾਹੀਦਾ। ਆਹ ਤਾਂ ਭੁੱਲ ਗਏ ਤਾਂ ਹੁਣ ਆਪਾਂ, ਆਹ ਤਾਂ ਦੁਬਾਰੇ ਹੁਣ ਜ਼ਿਆਦਾ ਆਪਾਂ ਨੂੰ ਯਾਦ ਆਇਆ ਵੀ ਹਾਂ ਭਾਈ।
ਕੁੜੀਆਂ ਨੂੰ ਮੌਕਾ ਮਿਲ ਜਾਂਦਾ।
ਕੁੜੀਆਂ ਇਕੱਠੀਆਂ ਹੋ ਜਾਂਦੀਆਂ, ਮਿਲ ਜਾਂਦੀਆਂ ਇੱਕ ਦੂਏ ਨੂੰ। ਕੋਈ ਵਿਚਾਰੀ 10 ਸਾਲਾਂ ਦੀ ਮਿਲੀ ਵੀ ਹੁੰਦੀ ਹੈ, ਕੋਈ 20 ਸਾਲਾਂ ਦੀ ਮਿਲੀ ਵੀ ਹੁੰਦੀ ਹੈ, ਸਾਰੀਆਂ ਨੂੰ ਪਿਆਰ ਮਿਲ ਜਾਂਦਾ।
ਹਾਂਜੀ।
ਯਾਰ ਉਹ ਵੀਰ ਜੀ, ਪਹਿਲਾਂ ਦੇਖੋ ਬਹੁਤ ਵਧੀਆ 15-15 ਦਿਨ ਗੀਤ ਲਾਉਂਦੇ ਹੁੰਦੇ, ਕੁੜੀਆਂ ਆਉਂਦੀਆਂ ਹੁੰਦੀਆਂ ਸਹੁਰਿਆਂ ਤੋਂ ਤੀਆਂ ਦੇਖਣ, ਸਾਰਾ ਮਹੀਨਾ ਹੀ ਲੰਘ ਜਾਂਦਾ ਸੀ। ਫੇਰ ਤੀਆਂ ਦਾ ਅਸੀਂ ਵਿਹਾਰ ਕਰਨਾ ਵੀ ਵਿਦਾ ਕਰਦੀਆਂ ਪੂਰਨਮਾਸੀ ਵਾਲੇ ਦਿਨ, ਤੇ ਫੇਰ ਮਾਵਾਂ ਨੇ ਪੂੜੇ ਲਾਉਣੇ, ਖੀਰ ਬਣਾਉਣੀ, ਫੇਰ ਕੁੜੀਆਂ ਵਿਆਹੁਣੀਆਂ ਜਿਹੜੀਆਂ ਆਪਣੇ ਆਪ ਪੇਕੇ ਸਹੁਰਿਆਂ ਬਹੁਤ ਵਧੀਆ ਪ੍ਰੋਗਰਾਮ।
ਵਿਦਾ ਕਰਦੇ ਤੇ
ਹੁਣ ਉਹੀ ਪ੍ਰੋਗਰਾਮ ਹੁਣ ਫੇਰ ਆਉਂਦਾ ਜਾਂਦਾ ਜੀ, ਆਉਂਦਾ ਜਾਂਦਾ।
ਲੋੜ ਵੀ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।